ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ punjab ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ punjab ਨਾਲ ਖੜੀਏ, ਆਓ punjab ਨੂੰ ਦੁਬਾਰਾ punjab ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ punjab ਡਾਟ ਗੋਵ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ punjab ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, punjab ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਇੰਪਰੂਵਮੈਂਟ ਟਰਸਟ ਦੀ ਜਿਹੜੀ ਗਲਤ ਉਸਾਰੀ ਹੋਈ ਹੋਈ ਹੈ, ਇਸ ਘਰ ਦੀ ਇਕਵੰਜਾ ਨੰਬਰ ਘਰ ਹੈ ਔਰ ਇਸ ਜਗ੍ਹਾ ਤੇ ਅਸੀਂ ਸਾਰੇ ਉਹਨੇ ਆਏ ਹੋਏ ਈਓ ਸਾਹਿਬ ਦੀ ਰਿਪੋਰਟ ਦੇ ਮੁਤਾਬਕ, ਤੇ ਇਹ ਜਿਹੜਾ ਤੁਹਾਡੇ ਸਾਹਮਣੇ ਕਾਰਵਾਈ ਚੱਲ ਰਹੀ ਹੈ ਉਸ ਨੂੰ ਮਾਨਯੋਗ ਸੀਐਮ ਸਾਹਿਬ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਯੁੱਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਦੇ ਆਏ ਹੋਏ ਆਦੇਸ਼ਾਂ ਨੂੰ ਦੇਖਦੇ ਹੋਏ, ਸਾਡੇ ਸੀਐਮ, ਸਾਡੇ ਐਸਐਸਪੀ ਸਾਹਿਬ ਸਰਫਰਾਜ਼ ਆਲਮ ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ, ਸਾਡੇ ਸਾਰੇ ਬਰਨਾਲਾ ਦੇ punjab ਪੁਲਿਸ ਇਸ ਵੱਲ ਪਹਿਲਾਂ ਹੀ ਆਪਣਾ ਪੂਰਾ ਤਨੋ ਮਨੋ ਕੰਮ ਕਰ ਰਹੀ ਹੈ। ਅਸੀਂ ਵਚਨਬੱਧ ਹਾਂ ਕਿ ਅਸੀਂ ਇਸ ਕੋਹੜ ਨੂੰ ਪੂਰੇ punjab ਚੋਂ ਖਤਮ ਕਰਨਾ ਹੈ, ਤਾਂ ਜੋ ਸਾਡੇ punjab ਵਾਸੀ ਪੂਰੇ ਆਰਾਮ ਨਾਲ ਜ਼ਿੰਦਗੀ ਆਪਣੀ ਬਸਰ ਕਰ ਸਕਣ। ਉਸ ਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਹੈ ਔਰ ਸਮਾਜ ਵਾਸੀਆਂ ਦਾ ਵੀ।
ਸਰ, ਜਿਸ ਤਰ੍ਹਾਂ ਕਿ ਪਹਿਲਾਂ ਕਿੰਨੇ ਘਰ ਹੁਣ ਤੱਕ ਢਾਏ ਜਾ ਚੁੱਕੇ ਆ ਤੇ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ, ਪਹਿਲਾਂ ਛੇ ਘਰ ਢਾਹ ਚੁੱਕੇ ਜੀ। ਉਸ ਤੋਂ ਇਲਾਵਾ ਇੱਕ ਸਾਡੀ ਕਮਰਸ਼ੀਅਲ ਸ਼ਾਪ ਸੀਗੀ, ਉਹ ਵੀ ਅਸੀਂ ਇਸ ਦੇ ਵਿੱਚ ਆਉਂਦੀ ਸੀ, ਡਰੱਗ ਮਨੀ ਦੇ ਵਿੱਚੋਂ ਬਣੀ ਹੋਈ ਸੀ। ਔਰ ਅਸੀਂ ਹੁਣ ਵੀ ਇਹੀ ਮੈਸੇਜ ਦਿੰਦੇ ਹਾਂ ਕਿ ਜਿਹੜੇ ਭਟਕੇ ਹੋਏ ਬੱਚੇ ਉਹ ਵਾਪਸ ਆਉਣੇ ਚਾਹੀਦੇ ਆਪਣੇ ਸਾਰੇ ਰਲ ਮਿਲ ਕੇ, ਔਰ ਜਿਹੜੇ ਨਸ਼ਾ ਤਸਕਰ ਨੇ ਉਹ ਆਲਰੇਡੀ ਚਾਰ ਸੌ ਦੇ ਕਰੀਬ ਇਸ ਵੇਲੇ ਜੇਲ੍ਹ ਦੇ ਵਿੱਚ ਨੇ, ਤੇ ਇਸ ਕਰਕੇ ਆਪਾਂ ਸਿੱਧੇ ਰਾਹ ਪਈਏ, ਇਸ ਗਲਤ ਕੰਮ ਨੂੰ ਛੱਡ ਕੇ, ਨਹੀਂ ਤਾਂ ਅੰਜਾਮ ਇਹੀ ਹੋਊਗਾ, ਕਿਉਂਕਿ ਗਲਤ ਕੰਮ ਦਾ ਗਲਤ ਹੀ ਅੰਜਾਮ ਹੁੰਦਾ।
ਸਰ, ਜਿਸ ਤਰ੍ਹਾਂ ਨ- ਨਸ਼ਾ ਛੁਡਾਊ ਕੇਂਦਰ ਵੀ ਚਲਾਈ ਜਾ ਰਹੀ ਹੈ, ਨਸ਼ਾ ਛੁਡਾਊ ਕੇਂਦਰਾਂ ਵਿੱਚ ਹੁਣ ਤੱਕ ਜਿਹੜੇ ਹੈਗੇ ਕਿੰਨੇ ਕੁ ਨਸ਼ਾ ਛੱਡਣ ਜਿਹੜੇ ਹੈਗੇ ਭਰਤੀ ਕੀਤੇ ਗਏ ਆ ਤੇ ਕਿੰਨੇ ਕੁ ਦਾ ਨਸ਼ਾ ਛੁੱਟਿਆ?
ਇਹ ਸਾਰਾ ਰਿਕਾਰਡ ਸਾਡੇ ਹੈਲਥ ਡਿਪਾਰਟਮੈਂਟ ਦੇ ਕੋਲ ਹੈ ਔਰ ਕਾਫੀ ਜ਼ਿਆਦਾ ਨਸ਼ੇ ਛੱਡੇ ਵੀ ਜਾ ਚੁੱਕੇ ਨੇ ਬੱਚਿਆਂ ਨੇ, ਲੇਕਿਨ ਹੋਰ ਵੀ ਬੜਾ ਉਪਰਾਲਾ ਚੱਲ ਰਿਹਾ। ਸੋ ਸਾਰੇ ਆਪਾਂ ਰਲ ਮਿਲ ਕੇ ਤੁਹਾਡੇ ਰਾਹੀਂ, ਸਮਾਜ ਰਾਹੀਂ ਇਸ ਨੂੰ ਆਪਾਂ ਚੰਗਾ ਅੰਜਾਮ ਦਈਏ।
ਸਰ, ਜਿਸ ਤਰ੍ਹਾਂ ਇੱਕ ਲੋਕਾਂ ਦੇ ਵੀ ਡਰ ਪਿਆ ਹੁੰਦਾ ਵੀ ਨਸ਼ਾ ਛੱਡ, ਕੋਈ ਨਸ਼ੇ ਕਰਦਾ ਹੈ ਜਾਂ ਕੁਛ ਵੀ ਹੈ, ਇਨਫੋਰਮੇਸ਼ਨ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਕੀ ਮੈਸੇਜ ਦੇਣਾ?
ਦੇਖੋ, ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ ਉਹ ਸਾਡੇ ਕੋਲ ਜਦੋਂ ਮਰਜ਼ੀ ਆ ਸਕਦਾ। ਅਸੀਂ ਉਹਦੀ ਤਨੋਂ ਮਨੋਂ ਹਰ ਤਰ੍ਹਾਂ ਦੀ ਹੈਲਪ ਕਰਦੇ ਹਾਂ ਔਰ ਕਰਾਂਗੇ ਹੋਰ ਵੀ, ਲੇਕਿਨ ਇਹ ਡਰ ਬਿਲਕੁਲ ਨਹੀਂ ਰੱਖਣ ਦੀ ਲੋੜ। ਮਨੋਂ ਸਾਫ਼ ਹੋ ਕੇ ਇੱਕ ਆਪਣਾ ਪੱਕਾ ਇਰਾਦਾ ਬਣਾ ਕੇ ਸਾਡੇ ਕੋਲ ਆਉਣ, ਅਸੀਂ ਉਹਨਾਂ ਦੀ ਤਨੋਂ ਮਨੋਂ।